ਜਪ ਮਨ ਸਤਨਾਮ ਸਦਾ ਸਤਨਾਮ। ਇਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਨੇ ਜੋ ਬਖਸ਼ਿਸ਼ਾਂ ਮਾਤਾ ਦੇਸਾਂ ਤੇ ਕੀਤੀਆਂ, 9 ਦਿਨ ਇੱਥੇ ਰਹੇ, ਬ੍ਰਹਮ ਗਿਆਨ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ, ਹੱਥ ਲਿਖਤਾਂ ਨਿਸ਼ਾਨੀਆਂ ਬਖਸ਼ਿਸ਼ ਕੀਤੀਆਂ। ਬਚਪਨ ਤੋਂ ਸੇਵਾ ਕਰਦਿਆਂ, ਸਿਮਰਨ ਕਰਦਿਆਂ, ਦਰ ਦੀ ਸੇਵਾ ਕਰਦਿਆਂ ਜੋ ਸੋਝੀ ਜੋ ਸਮਝ ਮਾਂ ਨੇ ਬਖਸ਼ਿਸ਼ ਕੀਤੀ ਔਰ ਹੁਕਮ ਲਾਇਆ ਕਿ ਕਲਗੀਧਰ ਪਿਤਾ ਵੇਲੇ ਜਿਸ ਤਰ੍ਹਾਂ ਅਖੰਡ ਪਾਠ ਸਾਹਿਬ ਹੋਏ, ਸਹਿਜ ਪਾਠ ਹੋਏ, ਉਸੇ ਸੋਚ ਨਾਲ, ਉਸੇ ਗੁਰੂ ਦੀ ਮੱਤ ਨਾਲ ਸਹਿਜ ਪਾਠ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿਹੜਾ ਵੀ ਪ੍ਰਾਣੀ ਸੁਣੂਗਾ, ਸਮਝੂਗਾ, ਜਿਵੇਂ ਪਾਤਸ਼ਾਹ ਵੇਲੇ ਹੋਇਆ ਕਿ ਵਿਦੇਹ ਹੋ ਜਾਊਗਾ, ਵਾਕਿਆ ਹੀ ਹੁੰਦਾ ਕਿ ਸਾਡੀ ਜਿੰਨੀ ਅਟੈਚਮੈਂਟ ਹੈ ਗਲਤ, ਉਹ ਟੁੱਟ ਜਾਂਦੀ ਹੈ, ਡਿਟੈਚਮੈਂਟ ਹੋ ਜਾਂਦੀ ਹੈ, ਅੰਦਰ ਭਾਣੇ 'ਚ ਚਿੱਤ ਆਉਣਾ ਸ਼ੁਰੂ ਹੋ ਜਾਂਦਾ ਹੈ, ਗੁਰੂ ਦੀ ਰਜ਼ਾ 'ਚ ਚਿੱਤ ਆਉਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਪਤਾ ਲੱਗਦਾ ਕਿ ਜਿਨ੍ਹਾਂ ਸਤਿਗੁਰਾਂ ਨੂੰ ਸਾਰਾ ਦਿਨ ਚੇਤੇ ਕਰਦੇ ਹਾਂ, ਯਾਦ ਕਰਦੇ ਹਾਂ, ਆਪਦਾ ਹਰ ਦੁੱਖ ਸੁੱਖ ਜਿਨ੍ਹਾਂ ਦੇ ਚਰਨਾਂ 'ਚ ਰੱਖਦੇ ਹਾਂ, ਉਹਨਾਂ ਦੇ ਇੰਨੇ ਅਮੋਲਕ ਬਚਨ ਹੈ ਜਿਹੜੇ ਅਸੀਂ ਵਿਚਾਰਦੇ ਨਹੀਂ। ਵਿਚਾਰ ਲਈਏ ਤਾਂ ਸਾਡਾ ਜੀਵਨ ਪਲਟੀ ਖਾਣੀ ਸ਼ੁਰੂ ਕਰ ਦਿੰਦਾ ਹੈ। ਸੁਣਨਾ ਹੈ, ਮੰਨਣਾ ਹੈ, ਭਾਵਨਾ ਨਾਲ ਸੁਣਿਆ ਮੰਨਿਆ ਮਨ ਕੀਤਾ ਭਾਉ, ਦੁੱਖ ਪਰਹਰ ਸੁੱਖ ਘਰ ਲੈ ਜਾਓ। ਇਹੀ ਵਾਪਰਨਾ ਹੈ ਤੇ ਵਾਪਰ ਰਿਹਾ ਹੈ। ਆਓ ਜੋ ਡਿਊਟੀਆਂ ਲਾਈਆਂ ਆਪਾਂ ਉਸੇ ਦੇ ਤਹਿਤ ਬ੍ਰਹਮ ਗਿਆਨੀ ਮਾਂ ਧੰਨ ਧੰਨ Maa Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ, ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਪਿਆਰਿਓ, ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਵੱਲੋਂ ਹੈ। ਆਪਾਂ ਨੂੰ ਉਹ ਜੋੜਨਗੇ ਕਰਤੇ ਨਾਲ, ਸਾਡੇ ਮਾਲਕ ਨਾਲ, ਜਿਹਦੇ ਨਾਲ ਜੁੜੇ ਬਿਨਾਂ ਕਦੇ ਸ਼ਾਂਤੀ ਆਉਂਦੀ ਨਹੀਂ, ਸੁੱਖ ਆਉਂਦਾ ਨਹੀਂ, ਸਹਿਜ ਆਉਂਦਾ ਨਹੀਂ। ਜਿਹਦਾ ਅਣਹਦ ਨਾਦ ਸੁਣੇ ਬਿਨਾਂ, ਜਿਹਦੀ ਧੁਰ ਕੀ ਬਾਣੀ ਨੂੰ ਸੁਣੇ ਬਿਨਾਂ ਕਦੇ ਠੰਡ ਨਹੀਂ ਪੈਂਦੀ, ਨਾਮ ਰਸ ਨਹੀਂ ਆਉਂਦਾ, ਅੰਮ੍ਰਿਤ ਰਸ ਨਹੀਂ ਆਉਂਦਾ। ਆਓ ਉਹਦੇ ਨਾਲ ਜੁੜ ਗਏ। ਗੌੜੀ ਮਹੱਲਾ ਪੰਜਵਾਂ। ਨਾਮ ਭਗਤ ਕੈ ਪ੍ਰਾਣ ਆਧਾਰ, ਨਾਮੋ ਧਨ ਨਾਮੋ ਵਿਵਹਾਰ। ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦੇਵਾਏ। ਰਹਾਉ। ਪਾਤਸ਼ਾਹ ਫਰਮਾਨ ਕਰਦੇ ਆ ਕਿ ਜਦੋਂ ਕੋਈ ਜਨ, ਕੋਈ ਜਗਿਆਸੂ ਆਪਣੀ ਭਾਵਨਾ ਦੇ ਤਹਿਤ ਜਾਣਨਾ ਚਾਹੁੰਦਾ ਕਿ ਮੈਂ ਕੌਣ ਆ, ਕਰਤੇ ਨਾਲ ਜੁੜਨਾ ਚਾਹੁੰਦਾ ਹੈ, ਜਿਹਦੇ ਅੰਦਰ ਵੀ ਭਾਵ ਜਾਗ ਪੈਂਦੇ ਹੈ। ਪਹਿਲਾਂ ਆਮ ਖਿਆਲ ਹੁੰਦੇ ਆ, ਵਿਚਾਰ ਬਣਦੇ ਆ, ਗਹਿਰਾਈ 'ਚ ਜਾ ਕੇ ਭਾਵਨਾਵਾਂ ਜੁੜ ਜਾਂਦੀਆਂ, ਜਿਹਦੇ ਨਾਲ ਕਹਿ ਦਈਏ ਵੀ ਦਿਮਾਗ ਦੀਆਂ ਸੋਚਾਂ ਨਾਲ ਦਿਲ ਵੀ ਜੁੜ ਜਾਂਦਾ ਹੈ।
ਦਿਲ ਦਿਵ ਦ੍ਰਿਸ਼ਟੀ ਪੈਦਾ ਕਰਦਾ ਹੈ ਤੇ ਉਹ ਭਗਤ ਬਣ ਜਾਂਦਾ ਹੈ। ਉਹਨੂੰ ਪਤਾ ਲੱਗਦਾ ਕਿ ਨਾਮ ਭਗਤ ਕੈ ਪ੍ਰਾਣ ਆਧਾਰ, ਕਿ ਮੇਰੇ ਪ੍ਰਾਣਾਂ ਦਾ ਜਿਹੜਾ ਆਧਾਰ ਹੈ ਇਹ ਨਾਮ ਹੈ। ਇਹੀ ਨਾਮ ਹੈ ਜਿਹੜੀ ਸ਼ਕਤੀ ਨਾਲ ਮੈਂ ਬੋਲ ਰਿਹਾ, ਜਿਹੜੀ ਸ਼ਕਤੀ ਨਾਲ ਦੇਖ ਰਿਹਾ, ਜਿਹੜੀ ਸ਼ਕਤੀ ਨਾਲ ਸੁਣ ਰਿਹਾ, ਜਿਹੜੀ ਸ਼ਕਤੀ ਨਾਲ ਅੰਡਜ ਜੇਰਜ ਸੇਤਜ ਉਤਭੁਜ ਪੈਦਾ ਹੋ ਰਹੇ ਹੈ। ਕਣ ਕਣ ਦੇ ਵਿੱਚ ਆਧਾਰ ਉਸੇ ਦਾ ਖੰਡਾਂ ਬ੍ਰਹਮੰਡਾਂ ਨੂੰ ਤੇ ਮੈਨੂੰ ਵੀ। ਨਾਮੋ ਧਨ ਇਹੀ ਵੱਡਾ ਧਨ ਹੈ। ਨਾਮੋ ਵਿਵਹਾਰ ਇਸੇ ਦੇ ਸਿਰ ਤੇ ਸਾਰਾ ਵਣਜ ਵਪਾਰ ਇਹ ਸੰਸਾਰ ਚੱਲਦਾ ਹੈ। ਮੇਨ ਜਿਹੜਾ ਕਰੰਟ ਹੈ ਦੁਨੀਆ ਦੇ ਵਿੱਚ ਉਹ ਨਾਮ ਹੈ। ਜੇ ਅਸੀਂ ਇਹਨੂੰ ਜਾਣ ਜਾਈਏ ਸਾਡਾ ਜੀਵਨ ਸੁਖਾਲਾ ਹੋ ਜਾਂਦਾ ਹੈ। ਨਾਮ ਵਡਿਆਈ ਜਨ ਸੋਭਾ ਪਾਏ। ਜਿਵੇਂ ਜਿਵੇਂ ਕੋਈ ਨਾਮ ਦੀ ਵਡਿਆਈ ਕਰਦਾ ਹੈ, ਇੱਕ ਦੀ ਵਡਿਆਈ ਕਰਦਾ, ਇੱਕ ਵੱਲ ਤੁਰਦਾ ਹੈ, ਉਹਦੇ ਲਈ ਕਿਸੇ ਤਰ੍ਹਾਂ ਦੀ ਕੋਈ ਈਰਖਾ, ਦਵੈਸ, ਨਿੰਦਾ, ਚੁਗਲੀ ਨਹੀਂ ਰਹਿ ਜਾਂਦੀ। ਉਹਦੇ ਕੋਲੇ ਸਿਰਫ ਇਕੱਲੀ ਸੋਭਾ ਰਹਿ ਜਾਂਦੀ ਹੈ। ਉਹ ਜਿੱਥੇ ਵੀ ਕਰਦਾ ਸੋਭਾ ਕਰਦਾ, ਜਾਣੀ ਇੱਕ ਜਿਵੇਂ ਆਮ ਹੀ ਹੋ ਜਾਂਦਾ ਗੁਰਮੁਖਾਂ ਦੇ ਜ਼ੁਬਾਨ ਤੇ ਕਿ ਜੋ ਹੁੰਦਾ ਚੰਗੇ ਨੂੰ ਹੀ ਹੁੰਦਾ। ਇਸ ਤਰ੍ਹਾਂ ਅੰਦਰੋਂ ਭਾਵ ਸਮਝ ਆਉਣੇ ਸ਼ੁਰੂ ਹੋ ਜਾਂਦੇ ਆ ਕਰਤੇ ਦੇ ਨਿਯਮ। ਕਰ ਕਿਰਪਾ ਜਿਸ ਆਪ ਦਿਵਾਏ ਰਹਾਓ। ਇਹ ਜਿਹੜੀ ਪਦਵੀ ਹੈ ਭਗਤ ਵਾਲੀ, ਇੱਧਰ ਤੁਰਨ ਵਾਲੀ, ਜਣ ਵਾਲੀ, ਮਹਾਰਾਜ ਕਹਿੰਦੇ ਆਪਣੇ ਆਪ ਨਹੀਂ ਹੁੰਦੀ। ਪਹਿਲਾਂ ਉਹਦੀ ਕਿਰਪਾ ਵਾਪਰਦੀ ਹੈ, ਫੇਰ ਅਸੀਂ ਸਮਝ ਰੱਖਦੇ ਹਾਂ, ਫੇਰ ਅਸੀਂ ਇੱਧਰ ਤੁਰਦੇ ਹਾਂ। ਨਾਮ ਭਗਤ ਕੈ ਸੁਖ ਅਸਥਾਨ, ਨਾਮ ਰਤ ਸੋ ਭਗਤ ਪਰਵਾਨ। ਪਾਤਸ਼ਾਹ ਕਹਿੰਦੇ ਐਂ ਕਿਵੇਂ ਪਤਾ ਲੱਗੇ ਵੀ ਨਾਮ ਅੰਦਰ ਹੈ ਕੀ? ਇਸੇ ਵਾਸਤੇ ਗੁਰੂ ਚਾਹੀਦਾ, ਇਸੇ ਵਾਸਤੇ ਜਾਗਰਤ ਸਾਧੂ ਸੰਤ ਦੀ ਲੋੜ ਪੈਂਦੀ ਹੈ। ਇਹੀ ਸੰਤਾਂ ਦੀ ਮਹਿਮਾ, ਕੁੰਜੀ ਸੰਤਾਂ ਦੇ ਹੱਥ ਆ ਵੀ ਨਾਮ ਹੈ ਕੀ। ਪਾਤਸ਼ਾਹ ਕਹਿੰਦੇ ਭਗਤ ਦੇ ਅੰਦਰ ਜਿਹੜਾ ਵਸਦਾ ਨਾਮ ਆ ਨਾ, ਭਗਤ ਜਦੋਂ ਉਹਦੇ ਨਾਲ ਜੁੜਦਾ ਹੈ, ਪਹਿਲਾਂ ਤਾਂ ਥਿਰ ਘਰ ਵੈਸਦਾ। ਜੋ ਪਵਨ ਗੁਰੂ ਦੀ ਖੇਡ ਗੁਰੂ ਨੇ ਦਿੱਤੀ ਹੈ, ਗੁਰੂ ਨਾਨਕ ਨੇ, ਇਹਨੂੰ ਮਹਿਸੂਸ ਕਰਦਾ ਆਉਂਦੇ ਜਾਂਦੇ ਸਾਹਾਂ ਨੂੰ। ਸਭ ਤੋਂ ਪਹਿਲਾਂ ਆਪਣੇ ਮੂਲ ਤੇ ਪਹੁੰਚਦਾ ਹੈ, ਜਿੱਥੋਂ ਮਾਤਾ ਦੇ ਪੇਟ 'ਚ ਵੀ ਖਾਣਾ ਮਿਲਦਾ ਸੀ, ਪੀਣਾ ਮਿਲਦਾ ਸੀ, ਊਰਜਾ ਮਿਲਦੀ ਸੀ, ਰੌਸ਼ਨੀ ਮਿਲਦੀ ਸੀ, ਉਹ ਆ ਨਾਭ ਕੇਂਦਰ, ਧੁਨ ਧੁੰਨੀ ਸੁਰਤ ਇੱਧਰ ਲਿਆਉਣੀ ਸ਼ੁਰੂ ਕਰਦਾ। ਜਦੋਂ ਭਗਤ ਐਂ ਟਿਕਦਾ ਨਾ, ਸਭ ਤੋਂ ਪਹਿਲਾਂ ਇੱਕ ਸੁੱਖ ਪੈਦਾ ਹੁੰਦਾ ਅੰਦਰ, ਜਿਹਦਾ ਕੋਈ ਨਾਂ ਹੀ ਨਹੀਂ ਰੱਖਿਆ ਜਾ ਸਕਦਾ। ਕੋਈ ਭਗਤ ਨਹੀਂ ਦੱਸ ਸਕਦਾ ਕਿ ਮੈਂ ਕਿੰਨਾ ਸੁਖੀ ਹੁੰਨਾ ਉਦੋਂ ਜਦੋਂ ਜੁੜਿਆ ਵਾ ਹੁੰਨਾ। ਉਹ ਜਿਹੜਾ ਆਪਣਾ ਆਸਣ ਆ ਨਾ, ਥਿਰ ਘਰ ਹੈ, ਜਦੋਂ ਬੰਦਾ ਬਹਿੰਦਾ ਇਹ ਸਥਾਨ ਤੇ, ਤੇ ਬਾਹਰੀ ਵੀ ਆਸਣ ਬਣਦਾ ਬੈਠਣ ਲਈ। ਨਾਮ ਭਗਤ ਕੈ ਸੁਖ ਅਸਥਾਨ।
ਨਾਮ ਰਤ ਸੋ ਭਗਤ ਪ੍ਰਵਾਨ। ਤੇ ਜਿਹੜਾ ਉਸ ਰੱਬੀ ਧੁਨ ਦੇ ਨਾਲ, ਉਹ ਜਿਹੜੀ ਓੰਕਾਰ ਦੀ ਧੁਨ ਹੈ, ਜਿਹਨੂੰ ਨਾਮ ਕਿਹਾ ਕਰਤੇ ਨੇ, ਜਿਹਦੇ ਸਾਰੇ ਰੂਪ ਹੈ, ਉਹਦੇ ਨਾਲ ਬਿਲਕੁਲ ਇੱਕ ਮਿੱਕ ਹੋ ਜਾਂਦਾ, ਰਤਿਆ ਜਾਂਦਾ, ਉਹਦੇ ਨਾਲ ਸਾਂਝ ਪੈ ਜਾਂਦੀ ਹੈ। ਪਾਤਸ਼ਾਹ ਕਹਿੰਦੇ ਉਹ ਭਗਤ ਪ੍ਰਵਾਨ ਹੋ ਜਾਂਦਾ ਸੰਸਾਰ 'ਚ। ਕਰਤੇ ਦੇ ਦਰ ਕੰਨੀਓ ਉਹਦੇ ਜੀਵਨ ਤੇ ਹਰੀ ਟਿੱਕ ਲੱਗ ਜਾਂਦੀ ਹੈ ਵੀ ਤੂੰ ਪ੍ਰਵਾਨ ਹੈ। ਫਿਰ ਜੋ ਬਚਨ ਕਰਦਾ, ਜੋ ਸੋਚਦਾ, ਬੋਲਦਾ, ਸ੍ਰਿਸ਼ਟੀ ਦੇ ਨਿਯਮ ਨੂੰ ਮੰਨਣ ਲੱਗ ਜਾਂਦੇ ਆ। ਹਰ ਕਾ ਨਾਮ ਜਨ ਕਉ ਧਾਰੈ, ਸਾਸ ਸਾਸ ਜਨ ਨਾਮ ਸਮਾਰੈ। ਪਾਤਸ਼ਾਹ ਕਹਿੰਦੇ ਜੋ ਹਿਰਦੇ 'ਚ ਵਸ ਰਿਹਾ ਉਹਦੀ ਧੁਨ ਹੈ, ਓੰਕਾਰ ਹੈ, ਇਹਦਾ ਨਾਮ ਹੈ ਜਿਹੜਾ ਜਨ ਇਹਦੀ ਧਾਰਨਾ ਬਣਾਉਂਦਾ ਹੈ, ਇਹਨੂੰ ਹਿਰਦੇ 'ਚੋਂ ਮਹਿਸੂਸ ਕਰਦਾ ਹੈ, ਹਰ ਵੇਲੇ ਆਪਣੇ ਅੰਗ ਸੰਗ ਜਾਣਦਾ, ਅੰਤਰ ਬਾਹਰ ਇੱਕ ਜਾਣਦਾ ਕਿ ਮੇਰੇ ਗੁਰੂ ਨੇ ਜਿਵੇਂ ਦੱਸਿਆ ਉਵੇਂ ਹੀ ਚੱਲਣਾ ਹੈ। ਕਰਦਾ ਕੀ ਹੈ ਫਿਰ, ਜਾਣ ਕਿਵੇਂ ਸਕਦੇ ਹਾਂ ਅਸੀਂ? ਹਰ ਵੇਲੇ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਈਏ ਕਿਵੇਂ? ਮਹਾਰਾਜ ਕਹਿੰਦੇ ਤੁਹਾਨੂੰ ਦੇ ਕੇ ਤੋਰੀ ਆ ਸਵਾਸਾਂ ਦੀ ਮਾਲਾ ਕਰਤੇ ਨੇ, ਸਾਸ ਸਾਸ ਜਨ ਨਾਮ ਸਮਾਰੈ। ਉਹ ਜਿਹੜੀ ਨਾਮ ਦੀ ਧੁਨ ਹੈ, ਉਹ ਜਿਹੜੀ ਤਰੰਗ ਹੈ, ਉਹ ਸੰਭਾਲਦਾ ਹੈ। ਭਗਤ ਦੇ ਬੈਠਣ ਤੋਂ, ਉੱਠਣ ਤੋਂ, ਤੁਰਨ ਤੋਂ, ਉਹਦੀ ਚੁੱਪ ਤੋਂ ਕੋਈ ਵੀ ਜਾਣ ਸਕਦਾ ਵੀ ਕੁਛ ਚੱਲ ਰਿਹਾ ਇਹਦੇ ਅੰਦਰ, ਇਹ ਕਿਸੇ ਚੀਜ਼ ਨੂੰ ਸੰਭਾਲ ਰਿਹਾ। ਤੇ ਜਿਹੜਾ ਉਸ ਨਾਮ ਧੁਨ ਨਾਲ ਜੁੜ ਜਾਂਦਾ, ਉਸ ਨਾਦ ਨਾਲ ਜੁੜ ਜਾਂਦਾ ਹੈ, ਉਹ ਉਹਦੇ ਨਾਲ ਹੀ ਇੱਕ ਮਿੱਕ ਹੋ ਜਾਂਦਾ ਹੈ। ਉਹ ਸਾਸ ਸਾਸ ਜਨ ਨਾਮ ਸੰਭਾਰੈ, ਉਸ ਕੈਟਾਗਰੀ 'ਚ ਪਹੁੰਚ ਜਾਂਦਾ ਹੈ। ਕਹੋ ਨਾਨਕ ਜਿਸ ਪੂਰਾ ਭਾਗ। ਪਾਤਸ਼ਾਹ ਕਹਿੰਦੇ ਇਹ ਜਿਹੜੀ ਗੱਲ ਆਪਾਂ ਉੱਪਰ ਕਰੀ ਜਾਂਦੇ ਆ ਨਾ, ਬਹੁਤ ਹਾਈ ਸਕੇਲ ਦੀ ਹੈ। ਇਹ ਆਈ ਨਹੀਂ ਹੈ ਵੀ ਉਹੀ ਵਾਪਰਨ ਲੱਗ ਜੂ ਦਬਾ ਦਬ, 2-4 ਦਿਨ ਹੋਏ, ਕਿਸੇ ਨੇ ਮਹੀਨਾ ਪਾਠ ਕੀਤਾ, ਐ ਕੀਤਾ, ਮੈਨੂੰ ਆਹ ਹੋ ਗਿਆ, ਆਹ ਹੋ ਗਿਆ, ਐ ਹੋਣ ਵਾਲੀਆਂ ਗੱਲਾਂ ਨਹੀਂ। ਇੱਕ ਲੀਹ ਬਣਦੀ ਹੈ, ਜੀਵਨ ਲੱਗ ਜਾਂਦਾ ਇਸ ਪਾਸੇ ਤੁਰਿਆ। ਮਹਾਰਾਜ ਕਹਿੰਦੇ ਪੂਰੇ ਭਾਗਾਂ ਵਾਲੇ ਲੋਕਾਂ ਨਾਲ ਇਹ ਵਾਪਰਦਾ ਹੈ। ਕਹੋ ਨਾਨਕ ਜਿਸ ਪੂਰਾ ਭਾਗ, ਨਾਮ ਸੰਗ ਤਾਕਾ ਮਨ ਲਾਗ। ਨਾਮ ਨਾਲ ਉਹਦਾ ਮਨ ਹੀ ਜੁੜਦਾ ਜਿਹਦੇ ਪੂਰੇ ਭਾਗ ਹੁੰਦੇ ਆ, ਜਨਮਾਂ ਜਨਮਾਂ ਦੇ ਪੁੰਨ ਕਰਮ ਕੀਤੇ ਵੇ ਆ, ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ। ਇਹ ਗੱਲਾਂ ਇਸ ਜਨਮ 'ਚ ਉਹਨਾਂ ਨਾਲ ਵਾਪਰਦੀਆਂ ਸ਼ੁਰੂ ਹੁੰਦੀਆਂ। ਇਹ ਖੇਡ ਨਹੀਂ ਹੈਗੀ, ਇਹ ਕਿਰਪਾ ਉਹਨਾਂ ਤੇ ਹੁੰਦੀ ਆ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਭਾਗ ਜਾਗਦੇ ਆ।
ਗੌੜੀ ਮਹੱਲਾ ਪੰਜਵਾਂ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਸੁਖ ਵਿਸਰਾਮ ਪਾਇਆ ਗੁਣ ਗਾਏ, ਸਰਮ ਮਿਟਿਆ ਮੇਰੀ ਹਤੀ ਬਲਾਏ। ਰਹਾਉ। ਪਾਤਸ਼ਾਹ ਸਾਨੂੰ ਸਿੱਖਿਆ ਦਿੰਦੇ ਆ, ਸਮਝਾਉਂਦੇ ਆ ਕਿ ਜਦੋਂ ਸਾਨੂੰ ਵਿੱਦਿਆ ਚਾਹੀਦੀ ਹੁੰਦੀ ਆ ਨਾ, ਸਾਨੂੰ ਗਿਆਨ ਚਾਹੀਦਾ, ਅਸੀਂ ਸਕੂਲ ਖੋਜਦੇ ਹਾਂ, ਜਾ ਕੇ ਗੱਲ ਕਰਦੇ ਹਾਂ, ਬੱਚੇ ਨੂੰ ਛੱਡ ਕੇ ਆਉਣੇ ਆ ਕਿ ਚਾਰ ਅੱਖਰ ਪੜ੍ਹਨ ਲਾ ਦਿਓ, ਕੋਈ ਸੂਹਾ ਹੋ ਜੇ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਅੱਖਰਾਂ ਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਇਹ ਜਗਤ ਆ ਨਾ, ਸ਼ੁਰੂ ਤੋਂ ਆਦਿ ਤੋਂ, ਤਾਂ ਹੀ ਆਪਾਂ ਕਹਿੰਦੇ ਆਦਿ ਗੁਰੇ ਨਮੈ। ਜਦੋਂ ਆਦਿ ਤੋਂ ਸੰਸਾਰ ਦੀ ਸ਼ੁਰੂਆਤ ਕੀਤੀ ਹੈ, ਉਦੋਂ ਵੀ ਪਹਿਲਾਂ ਗੁਰੂ ਭੇਜਿਆ, ਜਿਨ੍ਹਾਂ ਨੂੰ ਆਪਦਾ ਸੰਵਿਧਾਨ ਸਮਝਾਇਆ, ਉਹ ਕਲਾਸਾਂ ਸਮਝਾਈਆਂ, ਉਹ ਸਾਰਾ ਕੁਝ ਦਿੱਤਾ ਕਿ ਆਉਣ ਵਾਲੇ ਲੋਕਾਂ ਨੂੰ ਤੁਸੀਂ ਜੋੜਨਾ ਹੈ। ਤੇ ਗੁਰੂ ਨਾਨਕ ਕਹਿੰਦੇ ਉਹਨਾਂ ਨੂੰ ਨਮਸਕਾਰ ਕਰਨੀ ਹੈ, ਆਦਿ ਗੁਰੇ ਨਮੈ। ਯੁੱਗਾਂ ਦਾ ਸਮਾਂ ਆਇਆ, ਯੁੱਗਾਂ ਦੇ ਵਿੱਚ ਗੁਰੂ ਵਿਚਰੇ, ਸੰਤ ਵਿਚਰੇ, ਸਾਧੂ ਵਿਚਰੇ, ਉਹਨਾਂ ਨੂੰ ਨਮਸਕਾਰ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿਗੁਰੇ ਨਮੈ। ਕਲਯੁਗ ਦਾ ਸਮਾਂ ਆਇਆ, ਸਤਿਗੁਰ ਰੂਪ ਗੁਰੂ ਨਾਨਕ ਆਏ, ਹਰ ਰੂਪ ਆਪ, ਉਹਨਾਂ ਨੂੰ ਨਮਸਕਾਰ। ਗੁਰਦੇਵ ਹੈ ਨਮः, ਗੁਰੂ ਪਿਤਾ ਗੁਰੂ ਰਾਮਦਾਸ ਨੂੰ ਨਮਸਕਾਰ, ਜਿਨ੍ਹਾਂ ਦੀ ਗੋਦ 'ਚ ਬਹਿ ਕੇ ਉਹ ਬਾਣੀ ਰਚੀ, ਲਿਖੀ, ਸੁਣੀ, ਪੜ੍ਹੀ। ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦੀ ਸ਼ਰਨ ਜਾਂਦੇ ਆ, ਸਾਧੂ ਦੀ ਸ਼ਰਨ ਜਾਂਦੇ ਆ, ਸੰਤ ਪ੍ਰਸਾਦ ਹਰ ਨਾਮ ਧਿਆਇਆ, ਉਹ ਪਹਿਲਾਂ ਆਪਣੇ ਕੋਲੋਂ ਕਿਰਪਾ ਕਰਦਾ ਹੈ, ਆਪਣੇ ਗਿਆਨ ਚੋਂ ਕੁਛ ਗਿਆਨ ਬਖਸ਼ਿਸ਼ ਕਰਦਾ ਹੈ, ਕੁਛ ਕਿਰਪਾ ਬਖਸ਼ਿਸ਼ ਕਰਦਾ ਹੈ। ਉਹਦੇ ਔਰੇ ਦਾ ਵੀ ਅਸਰ ਹੁੰਦਾ, ਉਹਦੀ ਸੰਗਤ ਦਾ ਵੀ ਅਸਰ ਹੁੰਦਾ। ਉਹ ਹਰੀ ਨਾਮ ਨੂੰ ਧਿਆਉਣ ਲਾਉਂਦਾ ਕਿ ਹਰ ਨੂੰ ਹਿਰਦੇ 'ਚ ਵਸਾਉਣਾ ਕਿਵੇਂ ਹੈ, ਜੁੜਨਾ ਕਿਵੇਂ ਹੈ, ਉਹ ਸਾਰੀ ਗੱਲ ਸਹਿਜੇ ਸਹਿਜੇ ਹੀ ਸਮਝਾ ਜਾਂਦਾ। ਜਦੋਂ ਤੋਂ ਕੋਈ ਗੱਲ ਸਮਝ ਲੈਂਦਾ ਹੈ, ਬਾਣੀ ਪੜ੍ਹਨ ਲੱਗ ਜਾਂਦਾ ਹੈ, ਸੁਣਨ ਲੱਗ ਜਾਂਦਾ ਹੈ, ਤੇ ਮਹਾਰਾਜ ਕਹਿੰਦੇ ਤਬ ਤੇ ਧਾਵਤ ਮਨ ਤ੍ਰਿਪਤਾਇਆ। ਜਿਹੜਾ ਮਨ ਭੱਜੇ ਹੀ ਫਿਰਦਾ ਸੀ, ਕਿਸੇ ਗੱਲ ਤੇ ਵੀ ਟਿਕਦਾ ਨਹੀਂ, ਰੁਕਦਾ ਨਹੀਂ ਸੀ, ਸਾਧੂ ਸੰਤ ਦੇ ਬਚਨਾਂ ਸਦਕਾ ਉਹਦੇ ਦਾ ਪਾਠ ਜਦੋਂ ਕਰਦਾ ਟਿਕ ਜਾਂਦਾ ਹੈ, ਜੇ ਕੋਈ ਜਾਪ ਕਰਦਾ ਟਿਕ ਜਾਂਦਾ ਹੈ, ਜਦੋਂ ਧਿਆਨ 'ਚ ਸੁਰਤ ਲੱਗਦੀ ਹੈ ਧਿਆਉਂਦਾ ਤਾਂ ਟਿਕ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਟਿਕਣ ਨਾਲ ਮਿਲਦਾ ਕੀ ਹੈ? ਟਿਕਣ ਨਾਲ ਸੁੱਖ ਮਿਲਦਾ ਹੈ, ਅੰਦਰ ਸਹਿਜ ਦੀਆਂ ਝਲਕਾਂ ਮਿਲਦੀਆਂ। ਉਹ ਝਲਕਾਂ, ਉਹ ਕਰੰਟ, ਉਹ ਰਸ ਹੈ ਜਿਹੜਾ, ਉਹ ਅੰਮ੍ਰਿਤ ਰਸ ਨਾਲ ਮਨ ਤ੍ਰਿਪਤ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਪਤਾ ਤਾਂ ਨਹੀਂ ਲੱਗਦਾ ਮੈਂ ਕਿਉਂ ਹੋ ਰਿਹਾ, ਪਰ ਜਿਨ੍ਹਾਂ ਨੇ ਜਾਣਿਆ ਉਹਨਾਂ ਨੂੰ ਪਤਾ ਵੀ ਇਹ ਤ੍ਰਿਪਤੀ ਨਾਮ ਰਸ ਦੀ ਹੈ, ਹਰ ਰਸ ਦੀ ਹੈ, ਅੰਮ੍ਰਿਤ ਰਸ ਦੀ ਹੈ। ਤੇ ਇਹ ਰਸ ਖਿੱਚਣਾ ਸ਼ੁਰੂ ਕਰ ਦਿੰਦਾ ਹੈ ਤੇ ਬਾਹਰੀ ਦੌੜਾਂ ਭੱਜਾਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ। ਮਿਲਦਾ ਕੀ ਹੈ ਜਦੋਂ ਅੰਮ੍ਰਿਤ ਰਸ ਝਰਦਾ ਹੈ? ਸੁਖ ਵਿਸਰਾਮ ਪਾਇਆ ਗੁਣ ਗਾਏ। ਪਾਤਸ਼ਾਹ ਕਹਿੰਦੇ ਜੋ ਸਾਧੂ ਨੇ ਦੱਸਿਆ, ਜੋ ਸਿਖਾਇਆ, ਉਹਦੇ ਨਾਲ ਸੁੱਖ। ਇੱਕ ਇਹ ਗੱਲ ਅਸੀਂ ਜਾਣ ਜੀਏ, ਅਸੀਂ ਇਹ ਗੱਲ ਭੁੱਲ ਕੇ ਹੀ ਦੁਖੀ ਹੁੰਨੇ ਆ। ਆਮ ਤੋਂ ਆਮ ਬੰਦਾ, ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ ਕਰੋੜਾਪਤੀ ਵੀ ਇਹ ਗੱਲ ਜਦੋਂ ਵਿਸਰ ਜਾਂਦੀ ਹੈ ਉਦੋਂ ਦੁਖੀ ਹੁੰਦਾ ਨਹੀਂ। ਦੁੱਖ ਦੇ ਓਡੇ ਕਾਰਨ ਨਹੀਂ ਹੁੰਦੇ ਜਿੱਡੇ ਅਸੀਂ ਬਣਾ ਲੈਂਦੇ ਹਾਂ। ਮਹਾਰਾਜ ਕਹਿੰਦੇ ਅਸਲ ਦੇ ਵਿੱਚ ਮਨੁੱਖ ਆ ਨਾ ਜਿਹੜਾ ਜੀਵ ਹੈ, ਬਹੁਤ ਟਰੈਵਲ ਕਰਦਾ ਹੈ। ਆਹ ਜਿਹੜੀ ਧਰਤੀ ਹੈ, ਮਰਨ ਧਰਮਾ ਧਰਤੀ ਹੈ, ਇੱਥੋਂ ਦੇ ਕੁਛ ਨਿਯਮ ਇਹੋ ਜਿਹੇ ਹੈ, ਇਹਦੇ 'ਚ ਸੁੱਖ ਵੀ ਬਹੁਤ ਭਰਿਆ, ਆਨੰਦ ਵੀ ਬਹੁਤ ਭਰਿਆ, ਤੇ ਅਸੀਂ ਇਹਦੇ ਆਨੰਦ ਮਾਣਨ ਆਏ ਹਾਂ, ਸੁੱਖ ਮਾਣਨ ਆਏ ਹਾਂ। ਜਿਹੜੇ ਰਸ ਇੱਥੇ ਭਰਿਆ ਉਹ ਰਸਾਂ ਨੂੰ ਜਾਣਨ ਆਏ ਹਾਂ, ਮਾਣਨ ਆਏ ਹਾਂ। ਸਾਡਾ ਪਹਿਰਾ, ਸਾਡੀ ਡਿਊਟੀ ਆ, ਅਸੀਂ ਸਾਰੇ ਰਸਾਂ ਨੂੰ ਮਾਣ ਜਾਣ ਕੇ ਜਾਣਾ ਹੈ। ਤੇ ਸਾਨੂੰ ਇਹਨਾਂ ਤੋਂ ਹੀ ਜਦੋਂ ਕੋਈ ਡਰਾ ਦਿੰਦਾ, ਮੁੱਖ ਮੋੜ ਦਿੰਦਾ, ਅਸੀਂ ਉਲਝ ਜਾਂਦੇ ਹਾਂ। ਅਸੀਂ ਸ਼ੁਰੂ ਤੋਂ ਹੀ ਸੁੱਖ ਤੋਂ ਮੁੱਖ ਮੋੜ ਬਹਿੰਦੇ ਹਾਂ। ਮਹਾਰਾਜ ਕਹਿੰਦੇ ਪਹਿਲਾਂ ਹੀ ਜੁੜਨ ਸਾਰ ਸੁੱਖ ਆਊਗਾ, ਜੀਵਨ 'ਚ ਇੱਕ ਟਿਕਾਅ ਆਊਗਾ, ਵਿਸਰਾਮ ਆਊਗਾ, ਇਹ ਤੁਹਾਡੇ ਜੀਵਨ ਦਾ ਹਿੱਸਾ ਬਣੂਗਾ। ਸੁੱਖ ਵਿਸਰਾਮ ਪਾਇਆ ਗੁਣ ਗਾਏ। ਪਰ ਆਊ ਕਿਹੜਾ? ਗੁਣ ਗਾਉਣ ਨਾਲ। ਕਰਤੇ ਦੀਆਂ ਰੱਬੀ ਸ਼ਕਤੀਆਂ ਨੂੰ ਧਿਆਉਣ ਨਾਲ, ਗਾਉਣ ਨਾਲ, ਗੁਰੂਆਂ ਦੀ ਬਾਣੀ ਪੜ੍ਹਨ ਨਾਲ ਇਹ ਸੁੱਖ ਤੇ ਵਿਸਰਾਮ ਜਦੋਂ ਮਿਲਦਾ ਨਾ, ਸਾਨੂੰ ਸਿੱਧਾ ਸਹਿਜ ਘਰ ਲੈ ਜਾਂਦਾ। ਸ਼ਰਮ ਮਿਟਿਆ ਮੇਰੀ ਹੱਥੀ ਬੁਲਾਏ ਰਹਾਓ। ਤੇ ਜਦੋਂ ਹੀ ਕਹਿੰਦੇ ਸੁੱਖ ਵਿਸਰਾਮ 'ਚ ਰੂਹ ਜਾਂਦੀ ਹੈ, ਸਾਰੇ ਤਰ੍ਹਾਂ ਦਾ ਸ਼ਰਮ ਥਕਾਵਟ ਮਿਟ ਜਾਂਦੀ ਹੈ ਤੇ ਸਾਰੀ ਦੌੜ ਭੱਜ ਜਿਹੜੀ ਬਲਾ ਹੁੰਦੀ ਹੈ, ਦਿਮਾਗ 'ਚ ਬਣੀਆਂ ਗੱਲਾਂ, ਉਹ ਸਾਰੀਆਂ ਦੂਰ ਹੋ ਜਾਂਦੀਆਂ। ਕਿਉਂਕਿ ਜਦੋਂ ਅਸੀਂ ਸੰਸਾਰ 'ਚ ਆਉਣੇ ਆ ਨਾ, ਸਾਡੇ ਲਾਮੀ ਇੱਕ ਭਰਮ ਸਿਰਜਿਆ ਜਾਂਦਾ ਸੰਸਾਰ ਵੱਲੋਂ, ਮਾਇਆ ਵੱਲੋਂ। ਉਸ ਭਰਮ ਦੇ ਅਧੀਨ ਹੀ ਅਸੀਂ ਐਂ ਭੱਜੇ ਫਿਰਦੇ ਹਾਂ। ਸਾਨੂੰ ਸਮਝ ਆਉਣੋਂ ਹਟ ਜਾਂਦੀ ਹੈ ਵੀ ਅਸੀਂ ਰੋਜ਼ ਕਿਉਂ ਭੱਜੇ ਫਿਰਦੇ ਹਾਂ। ਇਹ ਗੱਲ ਜਦੋਂ ਬੰਦਾ ਭੁੱਲ ਜਾਂਦਾ ਹੈ ਤੇ ਜੇ ਕਿਤੇ ਬਹਿ ਕੇ ਸੋਚ ਕੇ ਵਿਚਾਰ ਲੇ ਵੀ ਮੈਂ ਕਾਹਦਾ ਕਰਕੇ ਕਰ ਰਿਹਾ, ਤਾਂ ਬੜੀਆਂ ਗੱਲਾਂ ਭਰਮ ਟੁੱਟ ਜਾਣਗੇ। ਇੱਕ ਊਂ ਹੀ ਪਤਾ ਲੱਗੂਗਾ ਵੀ ਭਰਮ ਹੈ ਇੱਕ, ਵੀ ਇਹਨੂੰ ਉਹ ਕਰਕੇ ਦਿਖਾਉਣਾ, ਉਹਨੂੰ ਆਹ ਕਰਕੇ ਦਿਖਾਉਣਾ, ਆਪਦੇ ਸੁੱਖ ਖਰਾਬ ਕਰ ਲਏ, ਆਪਦਾ ਚੈਨ ਖਰਾਬ ਕਰ ਲਿਆ, ਆਨੰਦ ਖਰਾਬ ਕਰ ਲਿਆ। ਸਾਧੂ ਕੋਲੇ ਜਾਣ ਨਾਲ ਰੁਕਣਾ ਪੈਂਦਾ ਹੈ, ਮਨ ਨੂੰ ਵੀ ਟਿਕਣਾ ਪੈਂਦਾ ਹੈ। ਜਦੋਂ ਕੋਈ ਕਹਿ ਦਿੰਦਾ ਬਿਨਾਂ ਆਗਿਆ ਜਾਣਾ ਨਹੀਂ ਹੁਣ, ਇਹਨੇ ਕਦੇ ਆਗਿਆ ਮੰਨੀ ਨਹੀਂ ਹੁੰਦੀ, ਮੰਨਣੀ ਪੈਂਦੀ ਹੈ। ਉਹ ਮੰਨਣ ਕਾਰਨ ਹੀ ਪਤਾ ਲੱਗਦਾ ਵੀ ਯਾਰ ਮੰਨਣ 'ਚ ਵੀ ਟਿਕਾ।
ਚਰਨ ਕਮਲ ਅਰਾਧ ਭਗਵੰਤਾ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਪਾਤਸ਼ਾਹ ਕਹਿੰਦੇ ਸਾਧੂ ਦਾ ਜਿਹੜਾ ਉਪਦੇਸ਼ ਹੈ ਸੰਤ ਦਾ, ਉਹ ਦੱਸਦਾ ਕਿ ਚਰਨ ਕਮਲ ਤੇਰੇ ਹਿਰਦੇ 'ਚ ਹੈ ਕਿੱਥੇ, ਤੇਰੇ ਨਾਭ 'ਚ ਹੈ ਕਿੱਥੇ, ਹੈ ਉਹ ਕੀ, ਤੂੰ ਉਹਨਾਂ ਦੀ ਆਰਾਧਨਾ ਕਰਨੀ ਆ ਧਿਆਨ ਨਾਲ। ਭਗਵੰਤ ਦੇ ਚਰਨ ਕਮਲਾਂ ਦੀ ਆਰਾਧਨਾ ਕਰਨੀ ਹੈ। ਚਰਨ ਕਮਲ ਅਰਾਧ, ਸੁਰਤੀ ਨਾਲ ਵੇਖ, ਧਿਆਨ ਨਾਲ ਵੇਖ। ਭਗਵੰਤਾ ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਜਿਵੇਂ ਜਿਵੇਂ ਹਰੀ ਦਾ ਸਿਮਰਨ ਕਰੇਗਾ, ਭਗਵੰਤ ਦੇ ਚਰਨਾਂ ਦੀ ਆਰਾਧਨਾ ਕਰੇਗਾ ਭਗਵਾਨ ਦੀ, ਤੇਰੀ ਹਰ ਚਿੰਤਾ ਮਿਟਦੀ ਤੁਰੀ ਜਾਣੀ ਹੈ। ਚਿੰਤਾ ਦਾ ਕੋਈ ਵਜੂਦ ਹੀ ਨਹੀਂ ਹੈ। ਤੈਨੂੰ ਐਂ ਲੱਗਦਾ ਮੈਂ ਕਿਸੇ ਥਾਂ ਦਾ ਨਹੀਂ ਹੈ, ਮੇਰਾ ਕੋਈ ਹੈ ਨਹੀਂ, ਇਸੇ ਕਰਕੇ ਚਿੰਤਾ ਹੈ। ਭਗਵਾਨ ਦੇ ਚਰਨਾਂ ਨਾਲ ਸੁਰਤ ਜੁੜਨ ਨਾਲ ਪਤਾ ਲੱਗਦਾ ਕਿ ਮੇਰਾ ਰਾਖਾ ਹੈ। ਤਜ ਸਭ ਸਭ ਤਜ ਅਨਾਥ ਏਕ ਸਰਣ ਆਇਓ, ਊਚ ਸਥਾਨ ਤਬ ਸਹਿਜੇ ਪਾਇਓ। ਸਰਗੁਣ ਰੂਪ ਦੇ ਵਿੱਚ ਮਾਇਆ ਨੇ ਇੰਨੇ ਸਥਾਨ ਬਣਾਏ ਵੇ ਆ, ਇੰਨੇ ਸੈਂਟਰ ਬਣਾਏ ਵੇ ਆ ਵੀ ਰਹੇ ਰੱਬ ਦਾ ਨਾਂ। ਜੇ ਅਸੀਂ ਇੱਕ ਇੱਕ ਸੈਂਟਰ ਨੂੰ, ਇੱਕ ਇੱਕ ਧਰਮ ਸਥਾਨ ਨੂੰ, ਇੱਕ ਇੱਕ ਬੰਦੇ ਨੂੰ ਚੈੱਕ ਕਰਨ ਲੱਗ ਜਾਈਏ, ਜੀਵਨ ਹੀ ਲੰਘ ਜਾਣਗੇ ਕਿੰਨੇ ਵੀ, ਸਾਨੂੰ ਸਮਝ ਨਹੀਂ ਆਉਣੀ। ਜੇ ਕੋਈ ਕਹੇ ਵੀ ਪਹਿਲਾਂ ਮੈਂ ਜਾਣੂਗਾ ਵੀ ਜਿੰਨੇ ਕੁ ਤੇ ਧਰਮ ਹੈਗੇ ਆ 250-300, ਉਹਨਾਂ ਦੀਆਂ ਵਿਧੀਆਂ ਦੇਖੂੰ ਕੀ ਆ, ਫਿਰ ਕਰਕੇ ਦੇਖੂੰ, ਫਿਰ ਕਿਤੇ ਫੈਸਲਾ ਲਵਾਂਗੇ ਸਿਆਣਿਆਂ ਵਾਂਗੂ। ਮਹਾਰਾਜ ਕਹਿੰਦੇ ਕੁਛ ਨਹੀਂ ਪੱਲੇ ਪੈਣਾ, ਸਭ ਕੁਝ ਇੱਕੇ ਦਮ ਛੱਡ ਦੇ ਸਾਡੇ ਕਹੇ। ਜਿਹੜਾ ਸਾਧੂ ਆ ਨਾ ਆਈਂ ਛਡਾਉਂਦਾ, ਸਭ ਛੱਡ ਦੇ, ਸਭ ਤਜ ਅਨਾਥ ਏਕ ਸਰਣ ਆਇਓ। ਕਹਿੰਦੇ ਤੂੰ ਸਰਨ ਇੱਕ ਦੀ ਆ ਜਾ, ਇੱਕ ਓੰਕਾਰ ਦੀ। ਜਦੋਂ ਇੱਕ ਓੰਕਾਰ ਨੂੰ, ਉਹਦੀ ਧੁਨ ਨੂੰ, ਉਹਦੇ ਰੂਪ ਨੂੰ, ਸਰੂਪ ਨੂੰ ਆਪਦੇ ਅੰਦਰੋਂ ਜਾਣ ਲੇਗਾ, ਤੈਨੂੰ ਫੇਰ ਪਤਾ ਲੱਗਣਾ, ਫੇਰ ਸਮਝ ਆਉਣੀ ਆ। ਊਚ ਅਸਥਾਨ, ਜਦੋਂ ਇੱਕ ਓੰਕਾਰ ਸਤਨਾਮ ਦੇ ਘੇਰੇ 'ਚ ਜਾਏਗਾ, ਸਭ ਤੋਂ ਉੱਚੇ ਥਾਂ ਪਹੁੰਚੇਗਾ, ਕਿਉਂਕਿ ਇਹ ਧੁਨੀ ਸਭ ਦੀ ਧੁਨੀਆਂ ਦੀ ਸਰਦਾਰ ਆ, ਸਭ ਧੁਨਾਂ ਇਹਦੇ ਚੋਂ ਬਣੀਆਂ, ਸਾਰਾ ਸੰਸਾਰ।